ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅ, ਜੰਡਿਆਲਾ ਗੁਰੂ ਤੋਂ ਅੰਮ੍ਰਿਤਸਰ ਆ ਰਹੇ ਇੱਕ ਵਕੀਲ ਨੂੰ ਰਸਤੇ 'ਚ ਘੇਰ ਕੇ ਤਾਂ ਸੱਤ ਤੋਂ ਅੱਠ ਫਾਇਰ ਕੀਤੇ ਗਏ ਨੇ, ਜਿਸ ਦੇ ਕਾਰਨ ਵਕੀਲ ਜਿਹੜਾ ਆ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਆ, ਜਿਸ ਨੂੰ ਕਿ ਅੰਮ੍ਰਿਤਸਰ ਦੇ ਹੀ ਇੱਕ ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਇਹ ਕੌਂਸਲਰ ਦਾ ਭਰਾ ਆ ਤੇ ਨਾਲ ਇਹ ਵਕੀਲ ਸੀਗਾ। ਤਾਂ ਜਦੋਂ ਅ, ਜੰਡਿਆਲਾ ਤੋਂ ਅ, ਆਪਣੇ ਕਚਹਿਰੀ ਵੱਲ ਜਾ ਰਿਹਾ ਸੀ ਅੰਮ੍ਰਿਤਸਰ, ਤਾਂ ਰਸਤੇ 'ਚ ਹੀ ਬਦਮਾਸ਼ਾਂ ਵੱਲੋਂ, ਤਿੰਨ ਬਦਮਾਸ਼ ਆਉਂਦੇ ਨੇ ਮ- ਤਾਂ ਉਹਨਾਂ ਵੱਲੋਂ ਤਾਬੜਤੋੜ ਜਿਹੜੀਆਂ ਨੇ ਉਹ ਗੋਲੀਆਂ ਚਲਾਈਆਂ ਜਾਂਦੀਆਂ, ਜਿਸ ਦੇ ਕਾਰਨ ਅ, ਵਕੀਲ ਜਿਹੜੇ ਨੇ ਉਹ ਅ, ਜ਼ਖਮੀ ਹੋ ਜਾਂਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਅ, ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡੀ ਜਿਹੜੀ ਆ ਉਹ ਘਟਨਾ ਆ ਕਿ ਦਿਨ ਦਿਹਾੜੇ ਜਿਹੜਾ ਇਸ ਤਰ੍ਹਾਂ ਅ, ਵਾਰਦਾਤ ਨੂੰ ਅੰਜਾਮ ਦੇਣਾ ਆਪਣੇ ਆਪ ਦੇ ਵਿੱਚ ਬੜੇ ਵੱਡੇ ਸਵਾਲੀਆ ਨਿਸ਼ਾਨ ਖੜੇ ਕਰਦਾ ਹੈ।
ਦਾ ਅ, ਲਖਵਿੰਦਰ ਸਿੰਘ ਐਡਵੋਕੇਟ ਤੇ ਮੇਰੇ ਤੇ ਜੰਡਿਆਲੇ ਨੇ ਨੇ ਮੇਰੇ ਆਪਦੇ ਪਰਿਵਾਰ ਦੇ ਬੱਚੇ ਨੇ। ਸੋ ਅ, ਅਸੀਂ ਇੱਥੇ ਉਹਨੂੰ ਸ਼ਿਫਟ ਕੀਤਾ ਆ ਔਰ ਡਾਕਟਰ ਸਾਹਿਬ ਨਾਲ ਗੱਲ ਹੋਈ ਆ, ਟ੍ਰੀਟਮੈਂਟ ਚੱਲ ਰਿਹਾ ਹੈ, ਸੀਟੀ ਸਕੈਨ ਵਾਸਤੇ ਲੈ ਕੇ ਗਏ ਨੇ। ਮੈਂ ਗੱਲ ਵੀ ਕਰਕੇ ਆਇਆ ਮੁੰਡੇ ਨਾਲ, ਅ, ਬੋਲ ਰਿਹਾ ਹੈ, ਠੀਕ ਆ। ਬਾਕੀ ਅ, ਪੁਲਿਸ ਪ੍ਰਸ਼ਾਸਨ ਨੂੰ ਮੈਂ ਅ, ਹਦਾਇਤਾਂ ਜਾਰੀ ਕਰ ਦਿੱਤੀਆਂ ਨੇ, ਐਸਐਸਪੀ ਸਾਹਿਬ ਨੂੰ, ਡਿਪਟੀ ਸਾਹਿਬ ਲੱਗੇ ਹੋਏ ਨੇ, ਕੈਮਰੇ ਜਿਹੜੇ ਨੇ ਉਹ ਖੋਲ੍ਹੇ ਜਾ ਰਹੇ ਨੇ। ਬਹੁਤ ਜਲਦ ਦੋਸ਼ੀ ਜਿਹੜੇ ਆ ਉਹਨਾਂ ਨੂੰ ਕਾਬੂ ਕਰਾਂਗੇ ਔਰ ਬਣਦੀ ਸਜ਼ਾ ਦੇਵਾਂਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ। ਤੇ ਵਿਚਾਰਾ ਆਪਦੇ ਅ, ਅ, ਕਚਹਿਰੀ ਆ ਰਿਹਾ ਸੀਗਾ, ਅੱਜ ਪਹਿਲਾਂ ਨਿਕਲਿਆ ਥੋੜਾ ਜਿਹਾ ਕਿ ਬੇਲਸ ਵਗੈਰਾ ਜ਼ਿਆਦੀਆਂ ਲੱਗੀਆਂ ਸੀਗੀਆਂ। ਸੋ ਅ, ਇਹਨਾਂ ਦਾ ਪਰਿਵਾਰ, ਸਰਦਾਰ ਅਵਤਾਰ ਸਿੰਘ ਜੀ ਸਾਬਕਾ ਕਾਉਂਸਲਰ, ਸਾਡੇ ਸਾਰੇ ਪਰਿਵਾਰਕ ਮੈਂਬਰ ਨੇ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਵੀ ਚੰਡੀਗੜ੍ਹ ਜਾ ਰਿਹਾ ਸੀਗਾ, ਮੈਨੂੰ ਬੜਾ ਦੁੱਖ ਲੱਗਿਆ, ਮੈਂ ਵਾਪਸ ਇੱਥੇ ਆਇਆ ਔਰ ਡਾਕਟਰ ਟਰੀਟ ਕਰ ਰਹੇ ਨੇ। ਮੇਰੀ ਡਾਕਟਰ ਅਵਤਾਰ ਸਿੰਘ ਉਹਨਾਂ ਨਾਲ ਵੀ ਗੱਲਬਾਤ ਹੋਈ ਆ, ਆਊਟ ਆਫ ਡੇਂਜਰ ਆ।
ਵੀਡੀਓ ਸਾਹਿਬ, ਵੈਰੀਫਾਈ ਕੀਤਾ ਜਿਨ੍ਹਾਂ ਵੱਲੋਂ ਗੋਲੀ ਚਲਾਈ ਗਈ ਹੈ?
ਦੇਖੋ, ਪੁਲਿਸ ਇਨਵੈਸਟੀਗੇਸ਼ਨ ਬਿਲਕੁਲ ਚੱਲ ਰਹੀ ਆ, ਬੜੀ ਸਪੀਡ ਨਾਲ ਇਨਵੈਸਟੀਗੇਸ਼ਨ ਚੱਲ ਰਹੀ ਆ।
ਪ੍ਰਸ਼ਾਸਨ ਕੌਣ ਹੈ?
ਅ, ਬਹੁਤ ਜਲਦ ਜਿਹੜੇ ਆ ਅਸੀਂ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਹਾਂ, ਪਰਿਵਾਰ, ਅਸੀਂ ਪਰਿਵਾਰ ਹੀ ਹਾਂ, ਪਰਿਵਾਰ ਦਾ, ਸਾਡੇ ਪਰਿਵਾਰ ਦਾ ਹੀ
ਵਿਸ਼ਵਾਸ ਹੋਇਆ ਪਰਿਵਾਰ ਨੂੰ?
ਇਹ ਵੀ ਸਾਡੇ ਪਰਿਵਾਰ ਦੇ ਮੈਂਬਰ ਨੇ।
ਮੈਂਬਰ ਤੇ ਇਹ ਵੀ ਅ, ਸਾਡਾ ਸਾਰਾ ਪਰਿਵਾਰ ਆ। ਮੈਨੂੰ ਬੜਾ ਧੰਨਵਾਦੀ ਆ ਮੈਂ ਇਹਨਾਂ ਦਾ, ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਪਹੁੰਚੇ ਨੇ। ਬੜਾ ਇਹਨਾਂ ਦਾ ਕੰਸਰਨ ਹੁੰਦਾ ਹੈ, ਹਰ ਜਦੋਂ ਵੀ ਕਿਤੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ, ਸਾਰੀ ਬਾਰ ਐਸੋਸੀਏਸ਼ਨ ਜਿਹੜੀ ਆ ਉਹ ਨਾਲ ਖੜਦੀ ਆ। ਮੈਂ ਵੀ ਅ, ਆਮ ਤੌਰ ਤੇ ਜਾਂਦਾ ਰਹਿੰਦਾ ਉੱਥੇ ਅ,
ਏਡੀਐਮ ਸਾਹਿਬ, ਮੁਕੰਮਲ ਰੂਪ ਦੇ ਵਿੱਚ ਨਕੇਲ ਕਦੋਂ ਪਾਈ ਜਾਵੇ? ਕਿਉਂਕਿ ਕਦੀ ਵਪਾਰੀਆਂ ਨੂੰ ਧਮਕੀ ਆ ਜਾਂਦੀ ਹੈ, ਕਦੀ ਵਕੀਲਾਂ ਉੱਤੇ ਇਸ ਤਰ੍ਹਾਂ ਦਾ ਹਮਲਾ।
ਦੇਖੋ, ਅਸੀਂ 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 ਬਿਲਕੁਲ ਇਹਦੇ ਅ, ਪਿੱਛੇ ਜਿਹੜੇ ਆ ਉਹ ਲੱਗੇ ਹੋਏ ਆ। ਜਿਹੜੀ ਵੀ ਕੋਈ ਅ, ਅ, ਅੱਵਲ ਤੇ ਇਹੋ ਜਿਹੀਆਂ ਦੁਰਘਟਨਾਵਾਂ ਵਾਪਰਨੀਆਂ ਨਹੀਂ ਚਾਹੀਦੀਆਂ। ਜੇ ਕੋਈ ਵਾਪਰਦੀ ਆ ਤੇ ਅਸੀਂ ਇਮੀਡੀਏਟਲੀ ਉਹਦੀ ਇਨਵੈਸਟੀਗੇਸ਼ਨ ਕਰਕੇ ਦੋਸ਼ੀ ਜਿਹੜੇ ਆ ਉਹ ਪਕੜੇ ਜਾ ਰਹੇ ਨੇ ਔਰ ਹੋਰ ਇਨਵੈਸਟੀਗੇਸ਼ਨ, ਹੋਰ ਸ਼ਿਕੰਜਾ ਜਿਹੜਾ ਆ ਅ, ਇਹਨਾਂ ਦੇ ਉੱਤੇ ਕੱਸਾਂਗੇ।
ਬੜਾ ਮੰਦਭਾਗਾ ਇਨਸੀਡੈਂਟ ਹੋਇਆ, ਜਿਹਦੇ ਵਿੱਚ ਕਿ ਸਾਡਾ ਇੱਕ ਯੰਗ ਲਾਇਰ ਸੀਗਾ, ਉਹ ਜੰਡਿਆਲਾ ਤੋਂ ਇੱਧਰ ਕਚਹਿਰੀ ਵੱਲ ਨੂੰ ਆ ਰਿਹਾ ਸੀ ਤੇ ਉਹਦੇ ਰਸਤੇ ਦੇ ਉੱਤੇ ਉਹਨੂੰ ਫਾਇਰਿੰਗ ਕੀਤੀ ਹੈ। ਉਹਦੇ ਇੱਕ ਗੋਲੀ ਤਾਂ ਸਰਵਾਈਕਲ ਸਪਾਈਨ ਦੇ ਲਾਗੇ ਲੱਗੀ ਹੈ ਔਰ ਦੂਸਰੀ ਗੋਲੀ ਮੋਢੇ ਦੇ ਉੱਤੇ ਲੱਗੀ ਹੈ। ਇਹ ਬਹੁਤ ਮਾੜਾ ਇਨਸੀਡੈਂਟ ਹੈ। ਇਹ ਡਰ ਹੈ ਨੇ ਜਿਹੜਾ, ਜੇ ਜਿਹੜੇ ਉਹ ਦੋਸ਼ੀ ਨੇ, ਜੇ ਉਹ ਸਮਝਦੇ ਆ ਕਿ ਉਹਨਾਂ ਨੂੰ ਬਹੁਤ ਵੱਡਾ ਭੁਲੇਖਾ ਹੈ ਔਰ ਇਹ ਡਾਇਰੈਕਟ ਅਟੈਕ ਹੈ ਲੀਗਲ ਫਰਟਰਨਿਟੀ ਤੇ, ਇਹਨੂੰ ਕਿਸੇ ਕੀਮਤ ਉੱਤੇ ਟੋਲਰੇਟ ਨਹੀਂ ਕੀਤਾ ਜਾਏਗਾ। ਮੇਰੀ ਐਸਐਸਪੀ ਸਾਹਿਬ ਨਾਲ ਹੁਣੇ ਗੱਲ ਮੀਟਿੰਗ ਦੇ ਵਿੱਚ ਨੇ, ਉਹਨਾਂ ਨੇ ਅਸ਼ੋਰੈਂਸ ਦਿੱਤੀ ਹੈ ਕਿ ਸੈਣੀ ਸਾਹਿਬ, ਅਸੀਂ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਇਹਨਾਂ ਨੂੰ ਫੜਾਂਗੇ।
ਪ੍ਰਧਾਨ ਸਾਹਿਬ, ਪਤਾ ਲੱਗਾ ਗੱਲ ਹੋਈ ਕੀ ਹੈ, ਕਿੰਨਾ ਵੱਲੋਂ ਫਾਇਰ ਚਲਾਈ ਗਈ?
ਇਹ ਜੋ ਹਜੇ ਤੱਕ ਦੇਖੋ, ਉਹਦੀ ਕੰਡੀਸ਼ਨ ਬੜੀ ਕ੍ਰਿਟੀਕਲ ਹੈ, ਅਨਫਿਟ ਹੈ। ਉਹਦੇ ਬੇਟੇ ਨਾਲ ਗੱਲ ਹੋਈ ਹੈ, ਉਹਦੇ ਨਾਲ ਥੋੜੀ ਜੀ ਉਹ ਆਪੋਜ਼ਿਟ ਪਾਰਟੀ ਦੇ ਕੋਈ ਕਲਾਇੰਟਸ ਨੇ, ਉਹਨਾਂ ਨੇ ਗੋਲੀਆਂ ਮਾਰੀਆਂ। ਤੇ ਜੇ ਅਗਰ ਇਸ ਤਰ੍ਹਾਂ ਦਾ ਸਿਸਟਮ ਲਾਅਲੈਸਨੈਸ ਪੰਜਾਬ 'ਚ ਚੱਲੇਗੀ ਤੇ ਅਸੀਂ ਇਹਨੂੰ ਕਿਸੇ ਕੀਮਤ ਤੇ ਟੋਲਰੇਟ ਨਹੀਂ ਕਰਾਂਗੇ। ਔਰ ਵਕੀਲਾਂ ਨੇ ਕੰਮ ਹੈ ਕੇਸ ਲੜਨਾ, ਲੇਕਿਨ ਅਗਰ ਲੋਕ ਸਮਝਦੇ ਨੇ ਕਿ ਇਤਨਾ ਵਕੀਲਾਂ ਨੂੰ ਡਰਾਉਣਗੇ, ਫਿਰ ਮਜਬੂਰੀ ਸਾਨੂੰ ਵੀ ਕੋਈ ਐਕਸ਼ਨ ਲੈਣਾ ਪਊਗਾ।
ਪ੍ਰਧਾਨ ਸਾਹਿਬ, ਕਾਨੂੰਨ ਵਿਵਸਥਾ ਕਿਵੇਂ ਦੇਖਦੇ ਹੋ, ਜਿਹੜਾ ਵਕੀਲ ਇਨਸਾਫ ਦਿਵਾਉਂਦਾ ਲੋਕਾਂ ਨੂੰ ਉਹਨਾਂ ਦੀ?
ਦੇਖੋ, ਕਾਨੂੰਨ ਵਿਵਸਥਾ ਤੁਹਾਡੇ ਸਾਹਮਣੇ ਹੈ। ਮੈਂ ਕਿਸੇ ਮੈਂ ਕੋਈ ਪੋਲੀਟੀਕਲ ਪਲੇਟਫਾਰਮ ਦੇ ਉੱਤੇ ਤਾਂ ਖੜਾ ਨਹੀਂ। ਜਿਸ ਦਿਨ ਪੋਲੀਟੀਕਲ ਪਲੇਟਫਾਰਮ ਤੇ ਖੜਾਂਗਾ, ਫਿਰ ਮੈਂ ਸਵਾਲ ਵੀ ਪੁੱਛਾਂਗਾ। ਲੇਕਿਨ ਅਗਰ ਮੇਰੇ ਵਕੀਲ ਨੂੰ ਕੁਝ ਹੋਇਆ ਜਾਂ ਇਨ ਫਿਊਚਰ ਕਿਸੇ ਨੇ ਹਿੰਮਤ ਵੀ ਕੀਤੀ ਕਿਸੇ ਵਕੀਲ ਦੇ ਉੱਤੇ ਕਰਨ ਦੀ, ਤੇ ਫਿਰ ਪੂਰਾ ਜਵਾਬ ਦੇਵਾਂਗੇ, ਫਿਰ ਲੋਕੀ ਇਨਸਾਫ ਨਹੀਂ ਮਿਲੇਗਾ। ਇਹ ਸਰਕਾਰਾਂ ਨੂੰ ਸਰਕਾਰ ਨੂੰ ਬੜਾ ਕਲੀਅਰ ਮੈਸੇਜ ਹੈ ਕਿ ਅਸੀਂ ਇਹ ਲਾਅਲੈਸਨੈਸ ਕਿ ਇਹ ਸਾਡੀ ਡਿਊਟੀ ਹੈ ਕਿ ਅਸੀਂ ਕੇਸ ਲੜਨਾ। ਲੋਕਾਂ ਦੇ ਵਿੱਚ ਇੰਨਾ ਡਰ ਖੌਫ, ਜਿਹੜਾ ਵੀ ਇਹ ਸਾਹਮਣੇ ਆ ਕੇ ਗੱਲ ਕਰੇ। ਉਸ ਯੰਗ ਬੱਚੇ ਨੂੰ ਮਾਰਿਆ, ਉਹਦੀ ਇਸ ਵੇਲੇ ਹਾਲਤ ਵੇਖੋ। ਅਸੀਂ ਉਧਰ ਲੱਗੇ ਆ, let's see, time ਦੇ ਨਾਲ ਅਸੀਂ ਐਕਸ਼ਨ ਲਾਂਗੇ।
ਦਾ ਤਾਂ ਅਜੇ ਨਹੀਂ ਪਤਾ ਲੱਗਿਆ, ਹੁਣ ਵਕੀਲ ਸਾਹਿਬ ਨੂੰ ਪੁੱਛਦੇ ਆ। ਉਹਨਾਂ ਦੇ ਗੋਲੀ ਲੱਗੀ ਹੈ ਤੇ ਆਪਣੇ ਘਰ ਤੋਂ ਇਹ ਆਪਣੀ ਗੱਡੀ ਦੇ ਉੱਤੇ ਜਾ ਰਹੇ ਸੀਗੇ ਅੰਮ੍ਰਿਤਸਰ ਕਚਹਿਰੀ ਦੇ ਵਿੱਚ ਪ੍ਰੈਕਟਿਸ ਕਰਦੇ ਉੱਥੇ, ਤੇ ਰਸਤੇ ਦੇ ਵਿੱਚ ਹੀ ਤਿੰਨ ਲੜਕਿਆਂ ਦਾ ਪਤਾ ਲੱਗਿਆ ਵੀ ਉਹਨਾਂ ਨੇ ਫਾਇਰਿੰਗ ਕੀਤੀ ਆ ਉਹਨਾਂ ਦੇ ਉੱਤੇ।
ਕਿੰਨੇ ਰਾਉਂਡ ਫਾਇਰ ਕੀਤੇ ਗਏ ਜੀ?
ਪੰਜ ਖੋਲ ਸਾਨੂੰ ਮਿਲੇ ਆ।
ਅਹ ਦੱਸਿਆ ਜਾ ਰਿਹਾ ਜੀ ਅਹ ਕੋਈ ਫਿਰੌਤੀ ਮੰਗਣ ਦਾ ਜਿਹੜਾ ਵਾ ਮਾਮਲਾ ਸਾਹਮਣੇ ਆ ਰਿਹਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਅਜੇ ਫਿਲਹਾਲ। ਹੁਣ ਉਹ ਵਕੀਲ ਸਾਹਿਬ ਦਾ ਆਪਰੇਸ਼ਨ ਚੱਲ ਰਿਹਾ, ਉਹ ਤੋਂ ਬਾਅਦ ਫਿਰ ਬਿਆਨ ਲੈਂਦੇ ਆ, ਫਿਰ ਪਤਾ ਲੱਗੂਗਾ ਅਸਲੀਅਤ।
ਸਰ, ਅਹ ਦੱਸਿਆ ਜਾ ਰਿਹਾ ਵਕੀਲ ਦੇ ਗੋ- ਅਹ ਗੋਲੀ ਵੀ ਲੱਗੀ ਹੈ। ਕਿੰਨੀਆਂ ਗੋਲੀਆਂ ਜਿਹੜੀਆਂ ਵਾ?
ਦੋ ਗੋਲੀਆਂ ਪਤਾ ਲੱਗਿਆ ਲੱਗੀ।
ਕੀ ਕੰਡੀਸ਼ਨ ਕੀ ਹੈ ਜੀ ਉਹਦੀ?